Good morning friends, ਦੂਜਾ ਦਿਨ। ਜਦੋਂ ਪ੍ਰੈਸ ਘਰੋਂ ਨਾ ਚੱਕ ਕੇ ਲੈ ਕੇ ਆਵੇ, ਆਹ ਕੰਮ ਹੀ ਹੋ ਜਾਂਦੇ ਹੁੰਦੇ। ਇਹਨੂੰ ਕਹਿੰਦੇ ਅੰਕੁਸ਼ ਸ਼ੀਮਾਰ। ਹੂੰ ਜਗਾੜੀ ਲਈ ਬੈਠਾ ਪਤੰਦਰ। ਕਰਤਾ ਸਹੀ
ਕਰਦਾ ਇੱਥੇ ਕਿਤੇ ਮੈਂ ਸਾਲਿਆ
ਸਾ ਸਾ ਕਰੀਬ ਹੀ ਬਣਾਉਂਦਾ ਪੂਰੀ। ਆਏ ਹਾਏ ਹਾਏ ਹਾਏ,
ਜਗਾੜੀ ਪੂਰਾ ਏ।
ਤਿਆਰ ਹੋ ਗਏ ਯਾਰ, ਚੱਲੇ ਮੰਦਰ ਅੰਦਰ ਹੁਣ।
ਹਾਂਜੀ।
ਅੱਜ ਤਾਂ ਕਿੰਨੇ ਵਜੇ ਆਤੇ? ਸੱਤ, ਸੱਤ ਤੋਂ ਵੀ ਉੱਪਰ ਟਾਈਮ, ਸੱਤ ਤੋਂ ਵੀ ਉੱਪਰ ਟਾਈਮ।
ਸੱਤ ਵਜੇ ਤੇ।
ਤਿੰਨ ਤੋਂ ਸਿੱਧੇ ਸੱਤ ਵਜੇ।
ਲੈਣ ਦੇਖੋ ਗੱਡੀ ਲੰਬੀ ਲੰਗੀ ਆ
ਲੈਣ ਜੀ ਉਹ ਤੱਕ ਜਾਂਦੀ ਵੀ, ਉਹ ਤੋਂ ਵੀ ਪਰੇ।
ਇੱਥੇ ਤੱਕ।
ਕਰਨ ਫੇਰ।
ਤੇ ਹੁਣ ਅਸੀਂ ਵੀਆਈਪੀ ਆ, ਹੁਣ ਅਸੀਂ ਸਿੱਧੇ ਐਂਟਰੀ ਕਰਨੀ, ਤੁਹਾਨੂੰ ਦਿਖਾਵਾਂਗੇ।
ਹਾਂ
ਜੇ ਨਾ ਹੋਈ ਫੇਰ ਬੇਇੱਜ਼ਤੀ।
ਠਾਂ ਕਰਕੇ। ਜੇ ਨਾ ਹੋਈ ਇਹ ਵੀਡੀਓ ਨਹੀਂ ਪਾਵਾਂਗੇ, ਜੇ ਨਾ ਹੋਈ ਇਹ ਵੀਡੀਓ ਬਿਲਕੁਲ ਡਿਲੀਟ ਨਹੀਂ।
ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।
ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਆ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਡੇ ਵੱਲੋਂ, ਕਰੋੜ ਕਰੋੜ ਵਧਾਈਆਂ। ਮਾਲਕ ਤੁਹਾਨੂੰ ਤਰੱਕੀਆਂ ਦੇਵੇ।
A few moments later.
ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਹਰੀਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਗਰੀਬਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਅਮਰ ਸ਼੍ਰੀ ਸੰਤ ਰਾਮਾਨੰਦ ਮਹਾਰਾਜ ਕੀ। ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ। ਸਤ।
ਹੈਲੋ ਦਾ ਲੱਖ ਲੱਖ ਵਧਾਈਆਂ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਿਸ਼ਾਨ ਸਾਹਿਬ ਚੜਾਏ ਜਾਣਗੇ। ਆਓ ਆਪਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰੀਏ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪਹਿਲਾ ਸ਼ਬਦ ਆਰੰਭ ਕਰਦੇ ਹਾਂ। ਸੋ ਆਓ ਬੜੇ ਪਿਆਰ ਨਾਲ ਸਾਰੀਆਂ ਸੰਗਤਾਂ ਨੇ ਸ਼ਬਦ ਉਚਾਰਨ ਕਰਨਾ ਜੀ ਨਾਲ। ਸਦਨਾ ਸੈਨ ਤਰੈ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ। ਹਰ ਜੀਉ ਤੇ ਸਭੈ ਸਰੈ, ਤੁਝ ਬਿਨ ਕੌਣ ਕਰੈ ਐਸੀ ਲਾ। ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ। ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ, ਤੇਰੇ ਨਾਮ ਦੇ ਝੰਡੇ ਝੁਲਦੇ ਨੇ ਰਵਿਦਾਸ ਗੁਰੂ ਰਵਿਦਾਸ ਗੁਰੂ। ਜਿੱਥੇ ਗੜ ਹੈ ਸੀ ਵੱਖਵਾਦੀਆਂ ਦਾ ਤੇ ਕੂੜ ਨੇ ਪੈਰ ਪਸਾਰੇ ਸਨ, ਤੇ ਕੂੜ ਨੇ ਪੈਰ ਪਸਾਰੇ ਸਨ, ਤੇ ਕਰਮਾਂ ਵਾਲਿਆਂ ਨੂੰ ਅੱਜ ਦਿਨ ਵੱਡ ਭਾਗੀ ਆਇਆ, ਕਰਮਾਂ ਵਾਲਿਆਂ ਨੂੰ ਅੱਜ ਦਿਨ ਵੱਡ ਭਾਗੀ ਆਇਆ, ਕਰਮਾਂ ਵਾਲਿਆਂ ਨੂੰ ਅੱਜ ਦਿਨ ਵੱਡ ਭਾਗੀ ਆਇਆ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਹਰ ਘਰ ਵਿੱਚ ਖੁਸ਼ੀ ਲਿਆਇਆ, ਹਰ ਘਰ ਵਿੱਚ ਖੁਸ਼ੀ ਲਿਆਇਆ, ਹਰ ਘਰ ਵਿੱਚ ਖੁਸ਼ੀ ਲਿਆਇਆ, ਹਰ ਘਰ ਵਿੱਚ ਖੁਸ਼ੀ ਲਿਆਇਆ।
ਸੰਤ ਰਾਮਾਨੰਦ ਤੇਰੀ ਸੋਚ ਤੇ, ਸੰਤ ਰਾਮਾਨੰਦ ਤੇਰੀ ਸੋਚ ਤੇ, ਸੰਤ ਰਾਮਾਨੰਦ ਤੇਰੀ ਸੋਚ ਤੇ। ਸ੍ਰੀ ਗੁਰੂ ਰਵਿਦਾਸ ਸ਼ਕਤੀ, ਸ੍ਰੀ ਗੁਰੂ ਪਿਆਰੇ ਸਾਧ ਸੰਗਤ ਜੀ, ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਸੰਤ ਮਹਾ
ਲੋਕੀ ਮੈਨੂੰ ਜੋਗੀ ਆਖਣ, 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 ਲੋਕੀ ਮੈਨੂੰ ਜੋਗੀ ਆਖਣ,